ਬਾਂਗਾ ਸਾਹਿਬ, ਕੀ ਕਹਿਣਾ ਚਾਹੋਗੇ ਜੀ? ਅੱਜ ਧਾਲੀਵਾਲ ਸਾਹਿਬ ਆਏ ਨੇ, ਰੋਡ ਸ਼ੋਅ ਵੀ ਕਰਦੇ ਹੋ ਔਰ ਕੀ ਕਹਿਣਾ ਚਾਹੋਗੇ ਜਿਹੜੀ ਅਹ,
ਇਹ ਹਰਮਨ ਪਿਆਰੇ ਕਲਾਕਾਰ ਨੇ, ਲੀਡਰ ਤਾਂ ਬਾਅਦ 'ਚ ਨੇ, ਪਹਿਲੇ ਕਲਾਕਾਰ ਨੇ, ਹਰਮਨ ਪਿਆਰੇ ਕਲਾਕਾਰ ਨੇ। ਇਹ ਮੇਰੇ ਵਾਸਤੇ ਵੋਟਾਂ ਮੰਗਣ ਆਏ ਨੇ, ਮੇਰੀ ਮਿਸਿਸ ਇੰਦਰਪ੍ਰੀਤ ਕੌਰ ਬਾਂਗਾ ਵਾਸਤੇ ਸਤਾਹਠ ਨੰਬਰ ਵਾਰਡ ਤੋਂ ਇਹ ਵੋਟਾਂ ਮੰਗਣ ਆਏ ਨੇ। ਮੈਂ ਇਹਨਾਂ ਦਾ ਬੜਾ ਬੜਾ ਧੰਨਵਾਦੀ ਹਾਂ ਕਿ ਮੈਂ ਇਸ ਯੁੱਧ ਦੇ ਵਿੱਚ ਮੇਰਾ ਸਾਥ ਦੇਣ ਆਏ ਨੇ, ਸਿਪਾਹੀ ਬਣ ਕੇ ਮੇਰਾ ਸਾਥ ਦੇਣ ਆਏ ਨੇ, ਕਪਤਾਨ ਬਣ ਕੇ ਮੇਰਾ ਸਾਥ ਦੇਣ ਆਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਅਸੀਂ ਜ਼ਰੂਰ ਜਿੱਤਾਂਗੇ, ਇਹ ਮੈਂ ਵਾਅਦਾ ਤੁਹਾਨੂੰ ਨਾਲ ਪ੍ਰੋਮਿਸ ਹੈ ਕਿ ਜਿੱਤ ਜਿੱਤ ਆਪਣੀ ਪੱਕੀ ਹੈ।
ਠੀਕ ਹੈ।
ਕਿਹੜੇ ਕੰਮਾਂ ਨੂੰ ਲੈ ਕੇ ਵੋਟਾਂ ਮੰਗ ਰਹੇ ਹੋ?
ਕੰਮ ਜਿਹੜੇ ਵੀ ਹੋਣੇ ਵਾਲੇ ਨੇ, ਸਾਰੇ ਕੰਮ ਨੂੰ ਵੋਟਾਂ ਮੰਗਦੇ ਆ। ਕੰਮ ਤਕਰੀਬਨ ਜਿਹੜੇ ਵੀ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਅੰਡਰ ਕੰਮ ਆਉਂਦੇ ਨੇ, ਸਾਰਿਆਂ ਦਾ ਹੋਣਗੇ।
ਕਿੰਨਵਾਂ ਨੰਬਰ ਬਟਨ ਹੈ ਜੀ ਆਪਣਾ?
ਇੱਕ ਨੰਬਰ ਬਟਨ ਹੈ, ਸਤਾਹਠ ਨੰਬਰ ਵਾਰਡ ਹੈ, ਬੀਬੀ ਇੰਦਰਪ੍ਰੀਤ ਕੌਰ ਬਾਂਗਾ ਉਮੀਦਵਾਰ ਨੇ।
ਅਹ, ਕੀ ਅਪੀਲ ਕਰੋਗੇ ਆਪਣੇ ਵੋਟਰ ਨੂੰ, ਕੀ ਕਹਿਣਾ ਚਾਹੋਗੇ ਜੀ?
ਆਪਣੇ ਵੋਟਰਸ ਨੂੰ ਇਹੀ ਅਪੀਲ ਕਰਾਂਗਾ ਕਿ ਝੂਠ ਦੇ ਪਲਿੰਦੇ ਜਿਹੜੇ ਪਹਿਲੇ ਬੰਨੇ ਸੀ, ਹੁਣ ਉਹ ਫਿਰ ਬੰਨ੍ਹ ਰਹੇ ਨੇ। ਉਹਨਾਂ ਦੇ ਭੁਲੇਖੇ ਵਰਗਲਾਵੇ 'ਚ ਨਾ ਆਉਣ। ਪਹਿਲੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਹਜ਼ਾਰ ਰੁਪਇਆ ਮਹੀਨਾ ਅਸੀਂ ਤੁਹਾਨੂੰ ਦਿਆਂਗੇ, ਹੁਣ ਕਹਿ ਰਹੇ ਨੇ ਦੋ ਹਜ਼ਾਰ ਰੁਪਇਆ ਮਹੀਨਾ ਦਿਆਂਗੇ। ਤੇ ਬੀਬੀਆਂ ਨੂੰ ਪਹਿਲੇ ਇਹ ਪੁੱਛਣਾ ਚਾਹੀਦਾ, ਜਿਹੜੇ ਪਹਿਲੇ ਤੀਹ ਮਹੀਨੇ ਹੋ ਗਏ ਨੇ, ਤੀਹ ਤੀਹ ਹਜ਼ਾਰ ਪਹਿਲੇ ਦਿਓ, ਦੋ ਹਜ਼ਾਰ ਦੀ ਗੱਲ ਬਾਅਦ 'ਚ ਸੁਣਾਂਗੇ। ਪਹਿਲੇ ਇਹਨਾਂ ਤੋਂ ਤੀਹ ਤੀਹ ਹਜ਼ਾਰ ਰੁਪਇਆ ਲੈਣਾ ਚਾਹੀਦਾ ਤੇ ਹੁਣ ਇਹਨਾਂ ਦੇ ਝੂਠ ਦੇ ਵਿੱਚ ਬਿਲਕੁਲ ਨਹੀਂ ਆਉਣਾ ਚਾਹੀਦਾ, ਕਿਉਂਕਿ ਤਿੰਨ ਸਾਲ ਲੰਘ ਗਏ ਨੇ, ਅੱਗੋਂ ਫਿਰ ਦੋ ਸਾਲ ਲੰਘ ਜਾਣੇ ਨੇ, ਕੋਈ ਕੁਛ ਨਹੀਂ ਹੋਣਾ। ਹੁਣੇ ਹੀ ਬਦਲਣ ਦਾ ਮੌਕਾ ਇਹਨਾਂ ਨੂੰ, ਬਦਲਾ ਲੈਣ ਦਾ ਮੌਕਾ ਇਹਨਾਂ ਦੇ ਨਾਲ ਵੋਟ ਰਾਹੀਂ ਵੋਟ ਰਾਹੀਂ ਇਹਨਾਂ ਨੂੰ ਸਬਕ ਸਿਖਾਉਣ ਦਾ ਮੌਕਾ। ਆਪਾਂ ਸਬਕ ਸਿਖਾਈਏ ਇਹਨਾਂ ਨੂੰ। ਮੈਂ ਇਹੀ ਵੋਟਰ ਨੂੰ ਅਪੀਲ ਕਰਾਂਗਾ ਕਿ ਝੂਠ ਦੇ ਪਲਿੰਦੇ ਤੋਂ ਸਬਕ ਸਿਖਾਈਏ ਇਹਨਾਂ ਨੂੰ ਵੋਟ ਰਾਹੀਂ।
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ? ਸਤਾਹਠ ਨੰਬਰ ਵਾਰਡ ਦੇ ਵਿੱਚ ਆਏ ਹੋ, ਕਿਸ ਤਰੀਕੇ ਦੇ ਤੁਹਾਨੂੰ ਜਿਹੜਾ ਐਤਕੀ ਇਲੈਕਸ਼ਨ ਦੇ ਵਿੱਚ ਲੱਗਦਾ ਪਿਆ ਜੀ ਲੋਕਾਂ ਤੋਂ ਉਤਸ਼ਾਹ ਜੀ?
ਵਧੀਆ ਲੱਗ ਰਿਹਾ ਜੀ। ਮੈਂ ਬੀਜੇਪੀ ਦਾ ਇੱਕ ਅਦਨਾ ਸਿਪਾਹੀ ਹਾਂ ਔਰ ਅ, ਸਾਡੇ ਭੈਣ ਬੀਬਾ ਇੰਦਰਪ੍ਰੀਤ ਕੌਰ ਬਾਂਗਾ ਜੀ ਦੇ ਵਾਸਤੇ ਵੋਟਾਂ ਮੰਗਣ ਆਇਆ। ਸੋ ਜਿਵੇਂ ਡਿਊਟੀ ਲੱਗੀ, ਆਫਿਸ ਤੋਂ ਪਹੁੰਚ ਗਏ ਹਾਂ। ਹੁਣ ਅੱਗੇ ਚੱਲਦੇ ਹਾਂ, ਲੋਕਾਂ ਨੂੰ ਮਿਲਦੇ ਹਾਂ, ਵੋਟਾਂ ਮੰਗਾਂਗੇ, ਝੁੱਕ ਕੇ ਮੰਗਾਂਗੇ ਔਰ ਆਪਦੀਆਂ ਪਾਲਿਸੀਜ਼ ਦੇ ਹਿਸਾਬ ਨਾਲ ਮੰਗਾਂਗੇ ਔਰ ਵੋਟ ਪਏਗੀ, ਜਿੱਤਾਂਗੇ।
ਨੈਸ਼ਨਲ ਪਾਰਟੀ ਹੈ ਜੀ ਬੀਜੇਪੀ ਔਰ ਕ- ਕਈ ਲੋਕ ਜਿਹੜੀ ਪਾਰਟੀਆਂ ਹੋਰ ਵੀ ਮੈਦਾਨ ਵਿੱਚ ਉਤਰੀਆਂ ਹੋਈਆਂ ਨੇ, ਕੀ ਲੱਗਦਾ ਕਿਸ ਤਰੀਕੇ ਦੀ ਐਤਕੀ ਦੌੜ ਰਹੇਗੀ ਜੀ?
ਡੈਮੋਕ੍ਰੇਸੀ ਹੈ ਵੀਰ, ਸਾਰਿਆਂ ਦਾ ਹੱਕ ਹੈ ਵੋਟ ਮੰਗਣਾ, ਵੋਟ ਪਾਉਣਾ, ਪਵਾਉਣਾ ਤੇ ਬਸ ਪਿਆਰ ਦੇ ਨਾਲ ਚੱਲੋ। ਐਂਡ ਮੈਂ ਅਪੀਲ ਕਰੂੰਗਾ, ਜਿੰਨੇ ਲੋਕ ਹੈਗੇ ਨੇ, ਜਿੰਨੇ ਵੋਟਰ ਹੈਗੇ ਨੇ, ਉਹ ਜ਼ਰੂਰ ਸੋਚ ਕੇ ਇਹ ਵੋਟ ਪਾਉਣ ਕਿ ਉਹਨਾਂ ਨਾਲ ਹੋ ਕੀ ਰਿਹਾ, ਧੱਕੇ ਕੀ ਹੋਏ ਨੇ, ਡਿਵੈਲਪਮੈਂਟ ਕੀ ਹੋਈ ਹੈ, ਅੱਗੇ ਨੂੰ ਕੀ ਹੋ ਸਕਦਾ। ਢਾਈ ਤਿੰਨ ਸਾਲ ਇਸ ਸਰਕਾਰ ਦੇ ਨਿਕਲ ਗਏ ਨੇ, ਕਿਤੇ ਸਾਨੂੰ ਤਾਂ ਇੱਟ ਲੱਗੀ ਦਿਸੀ ਨਹੀਂ ਹਲੇ ਤੱਕ, ਕੋਈ ਡਿਵੈਲਪਮੈਂਟ ਨਹੀਂ ਦਿਸੀ। ਅੱਜ ਇੱਕ ਅਨਾਉਂਸਮੈਂਟ ਹੁੰਦੀ ਆ, ਅਗਲੀ ਅਗਲੇ ਦਿਨ ਅਨਾਉਂਸਮੈਂਟ ਵਾਪਸ ਹੋ ਜਾਂਦੀ ਆ। ਅੱਜ ਹੁੰਦੀ ਆ, ਅਗਲੇ ਦਿਨ ਅਨਾਉਂਸਮੈਂਟ ਵਾਪਸ ਹੋ ਜਾਂਦੀ ਆ। ਕਰਜ਼ਾ ਲੈ ਲੈਂਦੇ ਨੇ, ਉਹ ਵੀ ਸੈਂਟਰ ਗਵਰਨਮੈਂਟ ਤੋਂ ਹੀ ਲੈ ਰਹੇ ਨੇ ਵੈਸੇ,
ਜਿਸ ਤਰੀਕੇ ਦੀ ਕਾਨੂੰਨ ਵਿਵਸਥਾ ਚੱਲਦੀ ਪਈ ਹੈ ਜੀ, ਤੁਸੀਂ ਦੇਖਦੇ ਪਏ ਹੋ ਲਗਾਤਾਰ ਆਏ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹੈ ਹੀ ਨਹੀਂ ਜੀ ਕਾਨੂੰਨ ਵਿਵਸਥਾ। ਤੁਸੀਂ ਕਹਿ ਇਹ ਤਾਂ ਤੁਸੀਂ ਕਹਿ ਰਹੇ ਹੋ ਵੀ ਚੱਲ ਰਹੀ ਹੈ, ਹੈ ਹੀ ਨਹੀਂ ਸਾਡੇ ਹਿਸਾਬ ਨਾਲ ਤਾਂ। ਹਰ ਰੋਜ਼ ਮਰਡਰ ਹੁੰਦੇ ਨੇ। ਕੱਲ੍ਹ ਸਰਪੰਚ ਮਾਰਤਾ, ਉਹ ਨਸ਼ਿਆਂ ਦੇ ਮਤਲਬ ਸ਼ਰੇਆਮ ਉਹਨਾਂ ਨੇ ਲਿਖਿਆ ਵੀ ਨਸ਼ਿਆਂ ਦੇ ਖਿਲਾਫ ਆਵਾਜ਼ ਚੱਕੀ ਸੀ ਵਿਚਾਰੇ ਨੇ, ਕਿਉਂਕਿ ਸੀ ਐਮ ਸਾਹਿਬ ਦਾ ਥਾਪੜਾ ਸੀ। ਇਹਦਾ ਮਤਲਬ ਚਪੇੜ ਸੀ ਐਮ ਸਾਹਿਬ ਦੇ ਮੂੰਹ ਤੇ ਮਾਰੀ ਹੈ ਲੋਕਾਂ ਨੇ। ਚਾਲੀ ਬਿਆਲੀ ਬੰਦੇ ਆ ਕੇ ਉਹਨੂੰ ਵੱਢ ਕੇ ਚਲੇ ਗਏ ਤੇ ਹਾਲੇ ਤੱਕ ਕੁਛ ਨਹੀਂ ਹੋਇਆ। ਸੋ ਬੁਰਾ ਹਾਲ ਹੈ, ਕਾਨੂੰਨ ਹੈ ਹੀ ਨਹੀਂ, ਕਾਨੂੰਨ ਨਾਮ ਦੀ ਕੋਈ ਚੀਜ਼ ਹੀ ਨਹੀਂ ਪੰਜਾਬ 'ਚ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਡੇ ਹੀ ਮੇਅਰ ਬਣਨਾ ਹੈਗਾ, ਅਸੀਂ ਤਾਂ ਐਮਐਲਏ ਵੀ ਸਾਡੇ ਆ।
ਲੋਕਾਂ ਦਾ ਇੱਕ ਬਹੁਤ ਵੱਡਾ ਜਿਹੜਾ ਹਜੂਮ ਸੀਗਾ ਨਾ ਜੀ, ਇੱਕ ਉਹਨੂੰ ਵਰਗਲਾ ਲਿਆ ਸੀ। ਉਹ ਅੱਜ ਮੈਂ ਇੱਕ ਜਗ੍ਹਾ ਦੇਖਿਆ ਕਿ ਬੱਤੀ ਸਾਲ ਪਹਿਲਾਂ ਅੱਜ ਦੇ ਹੀ ਦਿਨ ਇਹਦੀ ਕੁਲਫੀ ਗਰਮਾ ਗਰਮ ਆਈ ਸੀਗੀ, ਤੇ ਉਹ ਦੋ ਤਿੰਨ ਸਾਲ ਪਹਿਲਾਂ ਫੇਰ ਇੱਕ ਵਾਰੀ ਆਪਦਾ ਜਾਦੂ ਚਲਾ ਗਿਆ ਚੁਟਕਲਿਆਂ ਦਾ, ਨਾ ਕਿ ਕਿਸੇ ਪਾਲਿਸੀਜ਼ ਦਾ, ਨਾ ਕਿ ਸਰਕਾਰ ਚਲਾਉਣ ਦੇ ਕੰਮਾਂ ਦਾ। ਉਹਦੇ 'ਚ ਵਰਗਲਾ ਲਏ। ਪੰਜਾਬੀ ਭੋਲੇ ਨੇ।
ਜੀ ਧਾਲੀਵਾਲ ਸਾਹਿਬ, ਇੱਕ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਐਮਸੀ ਹੋਏਗਾ ਤੇ ਅਸੀਂ ਫੰਡ ਜਿਹੜਾ ਜ਼ਿਆਦਾ ਦੇਵਾਂਗੇ, ਤੇ ਜੇ ਕਿਤੇ ਕੋਈ ਹੋਰ ਪਾਰਟੀ ਦੇ ਐਮਪੀ ਜਿੱਤ ਕੇ ਆਉਂਦਾ ਤਾਂ ਫਿਰ?
ਦੇਣਾ ਕਿੱਥੋਂ ਹੈ? ਨਹੀਂ, ਦੇਣਾ ਕਿੱਥੋਂ ਹੈ?
ਹਾਂਜੀ, ਨਹੀਂ, ਇਹ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਐਮਸੀ ਹੋਏਗਾ ਤੇ ਅਸੀਂ ਉਹਨੂੰ ਫੰਡ ਦੇਵਾਂਗੇ, ਦੂਸਰੇ ਦਾ ਫਿਰ ਮਤਲਬ ਕਿਤੇ ਨਾ ਕਿਤੇ ਜਿਹੜਾ ਇਸ਼ਾਰਾ ਹੈ ਕਿ ਆਪਾਂ
ਫੰਡ ਦੇਣਾ ਕਿੱਥੋਂ ਹੈ? ਕਰਜ਼ਾ ਤਾਂ ਲੈ ਲਿਆ ਜੀ ਕੰਨ ਛੋਟੇ ਵੀਰ, ਡੇਢ ਲੱਖ ਕਰੋੜ ਤੱਕ ਕਰਜ਼ਾ ਲੈ ਲਿਆ ਸੈਂਟਰ ਗਵਰਨਮੈਂਟ ਤੋਂ ਢਾਈ ਸਾਲ 'ਚ, ਫੰਡ ਦੇਣਾ ਕਿੱਥੋਂ ਹੈ?
ਹੂੰ
ਇੱਕ ਹੋਰ ਨਾਰਾ ਕੱਢ ਰਹੇ ਨੇ ਜੀ, ਹੁਣ ਦੋ ਹਜ਼ਾਰ ਰੁਪਏ ਦੇਵਾਂਗੇ, ਪਿਛਲੀ ਵਾਰ ਹਜ਼ਾਰ ਦਾ ਸੀ, ਹੁਣ ਦੋ ਹਜ਼ਾਰ ਦਾ ਨਾਰਾ ਹੋ ਗਿਆ ਜੀ, ਕੀ ਲੱਗਦਾ ਯਾਰ?
ਬਸ ਉਹ ਵਰਗਲਾਉਣਾ ਹੀ ਆ, ਝੂਠ ਹੀ ਬੋਲਣਾ। ਇਲੈਕਸ਼ਨ ਤੋਂ ਬਾਅਦ ਇੱਕ ਪਿੱਛੇ ਜੇ ਇਹਨਾਂ ਦੀ ਬਹੁਤ ਵੱਡੀ ਅਨਾਉਂਸਮੈਂਟ ਸੀਗੀ, ਅਸੀਂ ਜਿਹੜੇ ਛੋਟੇ ਪਲਾਟਸ ਨੇ ਉਹਨਾਂ ਦਾ ਨੋਟੀਫਿਕੇਸ਼ਨ ਆ ਕਿ ਰਜਿਸਟਰੀਆਂ ਰੁਕੀਆਂ ਪਈਆਂ ਨੇ ਢਾਈ ਸਾਲ ਦੀਆਂ। ਉਹ ਹਲੇ ਤੱਕ ਨੋਟੀਫਿਕੇਸ਼ਨ ਹੀ ਨਹੀਂ ਆਇਆ। ਕੀਤਾ ਕੀ ਆ ਉਹ ਤਾਂ ਦੱਸ ਦਿਓ ਨਾ।
ਜੀ
ਛੱਡੋ ਪਰੇ ਅਨਾਉਂਸਮੈਂਟ ਨੂੰ ਛੱਡੋ, ਪ੍ਰੈਕਟੀਕਲ ਗਰਾਊਂਡ ਲੈਵਲ ਤੇ ਕੀਤਾ ਕੀ ਹੈ? ਕਾਨੂੰਨ ਇੱਥੇ ਹੈ ਨਹੀਂ, ਹੈਲਪ ਇੱਥੇ ਹੈ ਨਹੀਂ, ਸਿਹਤ ਇੱਥੇ ਹੈ ਨਹੀਂ। ਕਲੀਨਿਕ ਖੋਲ੍ਹ ਤੇ ਕਲੀਨਿਕ ਖੋਲ੍ਹ ਤੇ ਮੈਂ ਕਹਿੰਦਾ ਹੋ ਹੋ ਗਏ, ਪੇਂਟ ਕਰਤਾ ਤੁਸੀਂ ਦੋ ਲੱਖ ਰੁਪਏ ਦਾ, ਉਸ ਤੋਂ ਬਾਅਦ ਕੀ ਕੀਤਾ? ਲਿਸਟਾਂ ਬਣਾਈ ਜਾਓ ਫੇਕ, ਲੋਕਾਂ ਨੂੰ ਦਿਖਾਈ ਜਾਓ ਫੇਕ, ਅਨਾਉਂਸਮੈਂਟ ਕਰਤੀ ਫੇਕ। ਕੱਲ੍ਹ ਮੇਰੇ ਕੋਲੇ ਬਾਡੀ ਬਿਲਡਰ ਬੈਠਾ ਸੀ, ਉਹ ਕਹਿੰਦਾ ਮੈਨੂੰ ਅਖਬਾਰਾਂ ਦੇ ਵਿੱਚ ਤੇ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਕਿ ਤੂੰ ਏਸ਼ੀਆਡ ਗੋਲਡ ਮੈਡਲਿਸਟ ਹੈ, ਤੈਨੂੰ ਸਰਕਾਰ ਨੌਕਰੀ ਦੇਊਗੀ ਤੇ ਪੈਸੇ ਦੇਊਗੀ। ਕੁਛ ਨਹੀਂ, ਵਿਚਾਰਾ ਗਰੀਬ ਉੱਥੇ ਬੈਠਾ ਸੀ, ਕਹਿੰਦਾ ਜੀ ਮੈਨੂੰ ਨੌਕਰੀ ਚਾਹੀਦੀ ਆ ਕੋਈ ਅੱਠ ਦਸ ਹਜ਼ਾਰ ਰੁਪਏ ਦੀ।
ਲੋਕਾਂ ਨੂੰ ਅਪੀਲ ਕੀ ਕਰੋਗੇ ਜੀ?
ਲੋਕਾਂ ਨੂੰ ਅਪੀਲ ਕਰਾਂਗੇ ਕਿ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣ, ਕਮਲ ਦੇ ਫੁੱਲ ਤੇ ਵੋਟ ਪਾਉਣ ਔਰ ਸਾਡੀ ਭੈਣ ਬਾਂਗਾ ਨੂੰ ਵੋਟ ਪਾਉਣ, ਕਿਉਂਕਿ ਉਹ ਹੱਕਦਾਰ ਨੇ। ਜੇ ਸਭ ਤੋਂ ਜੇ ਸ਼ਹਿਰ ਦੀ ਵੋਟ ਲਾਈਏ ਤਾਂ ਸਭ ਤੋਂ ਛੋਟੀ ਇਕਾਈ ਹੈ ਜਿਹੜੀ ਤੁਹਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਐਮ ਸੀ ਦੀ ਹੈ, ਤੇ ਮੈਕਸੀਮਮ ਵੱਡੀ ਜਿਹੜੀ ਸਾਡੀ ਸੀਟ ਹੈਗੀ ਆ ਉਹ ਪ੍ਰਧਾਨ ਮੰਤਰੀ ਦੀ ਹੈ। ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤਾਂ ਤੁਹਾਡੇ ਕੋਲੇ ਇੱਕੋ ਹੀ ਹੱਲ ਹੈ, ਆਪਣੇ ਕੋਲੇ ਇੱਕੋ ਹੀ ਹੱਲ ਹੈ, ਬਾਰ-ਬਾਰ ਮੈਂ ਕਹਿ ਰਿਹਾ ਆਪਣੇ ਕੋਲੇ ਇੱਕੋ ਹੱਲ ਹੈ। ਪ੍ਰਧਾਨ ਮੰਤਰੀ ਸਾਡਾ ਭਾਰਤੀ ਜਨਤਾ ਪਾਰਟੀ ਦੇ ਨੇ, ਸਾਡਾ ਐਮ ਸੀ ਵੀ ਭਾਰਤੀ ਜਨਤਾ ਪਾਰਟੀ ਦਾ ਹੋਣਾ ਚਾਹੀਦਾ, ਤਾਂ ਹੀ ਇੱਕ ਡੈਮੋਕ੍ਰੇਸੀ ਦੀ ਲੀਕ ਬਣੂਗੀ। ਡੈਮੋਕ੍ਰੇਸੀ ਇੱਕ ਐਸੀ ਚੀਜ਼ ਆ ਜਿੱਥੇ ਟੁੱਟ ਗਈ ਸਮਝ ਲਓ ਤੁਹਾਡੀ ਰੀੜ੍ਹ ਦੀ ਹੱਡੀ ਟੁੱਟ ਗਈ।
ਕੱਲ ਇੱਕ ਆਪ ਐਮਐਲਏ ਦਾ ਬਿਆਨ ਆਇਆ, ਕਹਿੰਦੇ ਜਿਹੜੇ ਆਪਣਾ ਤੁਸੀਂ ਐਮਪੀ ਨਹੀਂ ਜਿਤਾ ਸਕੇ, ਰਵਨੀਤ ਬਿੱਟੂ ਨਹੀਂ ਜਿਤਾ ਸਕੇ, ਇਹ ਇਲੈਕਸ਼ਨ ਦੇ ਵਿੱਚ ਫੁੱਲ ਪੱਤੀਆਂ, ਫੁੱਲ ਦੀਆਂ ਸਾਰੀਆਂ ਪੱਤੀਆਂ ਬਿਖਰ ਜਾਣੀਆਂ।
ਜਿੱਦਾਂ ਤੁਸੀਂ ਨੌਕਰੀਆਂ ਦੀ ਗੱਲ ਕੀਤੀ,
ਤੇ ਤੁਸੀਂ ਜਿਤਾ ਲਿਆ, ਉਹਨਾਂ ਨੂੰ ਪੁੱਛਣਾ ਸੀ।
ਉਹਨਾਂ ਨੂੰ ਪੁੱਛਣਾ ਸੀ, ਤੁਸੀਂ ਜਿਤਾ ਲਿਆ ਆਪਦਾ? ਇਹ ਤਾਂ ਗੱਲਾਂ ਨੇ, ਵਰਗਲਾਉਣ ਵਾਲੀਆਂ ਗੱਲਾਂ ਨੇ ਸਾਂਝੇ।
ਨਹੀਂ, ਜਿਸ ਤਰ੍ਹਾਂ ਤੁਸੀਂ ਧਾਲੀਵਾਲ ਸਾਹਿਬ ਧਾਲੀਵਾਲ ਸਾਹਿਬ, ਜਿੱਦਾਂ ਤੁਸੀਂ ਨੌਕਰੀਆਂ ਦੀ ਗੱਲ ਕੀਤੀ, ਬਹੁਤ ਸਾਰੇ ਕੈਂਡੀਡੇਟ ਇਹੋ ਜਿਹੇ ਨੇ ਜਿਹੜੇ ਨਿਯੁਕਤੀ ਪੱਤਰ ਸਿਰਫ ਇੱਕ ਟਪਲੂ ਬਣ ਕੇ ਰਹਿ ਗਏ, ਲੇਕਿਨ ਜੁਆਇਨਿੰਗ ਕਿਤੇ ਨਹੀਂ ਹੋ ਪਾਈ ਉਹਨਾਂ ਦੀ।
ਮੈਂ ਤਾਂ ਕਹਿੰਦਾ ਜੀ,
ਜੁਆਇਨਿੰਗ ਉਹਨਾਂ ਦੀ ਕਿਤੇ ਨਹੀਂ ਹੋ ਪਾਈ, ਸਿਰਫ ਨਿਯੁਕਤੀ ਪੱਤਰ ਜਿਹੜੇ ਉਹਨਾਂ ਨੂੰ ਇੱਕ ਹੌਸਲੇ ਵਜੋਂ ਦੇ ਦਿੱਤੇ ਗਏ, ਲੇਕਿਨ ਜੁਆਇਨ ਕਿਸ ਤਰ੍ਹਾਂ ਦੇਖਦੇ ਹੋ?
ਸਾਡੀਆਂ ਧੀਆਂ ਦੀਆਂ ਚੁੰਨੀਆਂ ਨਹੀਂ ਉਤਰਨਗੀਆਂ, ਸਾਡੇ ਵੀਰਾਂ ਦੀਆਂ ਪੱਗਾਂ ਨਹੀਂ ਉਤਰਨਗੀਆਂ। ਉਹ ਫਿਰਦੇ ਨੇ ਸੰਗਰੂਰ ਹਰ ਰੋਜ਼ ਡਾਂਗਾਂ ਖਾਂਦੇ, ਉਹੋ ਜਿਹੇ ਨਿਯੁਕਤੀ ਪੱਤਰ ਨੇ।
ਹੂੰ
ਮੈਂ ਤੁਹਾਨੂੰ ਦੱਸਿਆ, ਕੁਛ ਕੀਤਾ ਹੀ ਨਹੀਂ ਜੀ।
ਹੂੰ।
ਮਤਲਬ ਮੈਂ ਪੰਜਾਬ ਦੀ ਧਰਤੀ ਤੇ ਖੜ੍ਹ ਕੇ ਪਹਿਲੀ ਵਾਰੀ ਸ਼ਰਮਿੰਦਾ ਕਿ ਸਾਡੀ ਸਰਕਾਰ ਐਡੀ ਮਰੀ ਹੋਈ, ਐਡੀ ਗਿਰੀ ਹੋਈ ਤੇ ਐਡੀ ਬੇਕਾਰ ਸਰਕਾਰ ਪੰਜਾਬ 'ਚ ਲੋਕਾਂ ਨੇ ਚੁਣੀ ਹੈ। ਪਰ ਫਿਰ ਵੀ ਪੰਜਾਬੀਓ, ਕੋਈ ਗੱਲ ਨਹੀਂ, ਤੁਸੀਂ ਭੋਲੇ ਸੀ, ਤੁਸੀਂ ਵਰਗਲਾ ਲਏ ਸਮੇਂ ਮੁਤਾਬਕ। ਹੁਣ ਸੁਧਾਰ ਦੀ ਲੋੜ ਹੈ, ਹੁਣ ਸੁਧਾਰ ਦਾ ਮੌਕਾ ਹੈ, ਸੁਧਾਰ ਕਰ ਲਿਓ। ਭਾਰਤੀ ਜਨਤਾ ਪਾਰਟੀ
ਕਿੰਨਵਾਂ ਨੰਬਰ ਬਟਨ ਆ ਜੀ ਆਪਣਾ?
ਇੱਕ ਨੰਬਰ।
ਇੱਕ ਨੰਬਰ।
ਠੀਕ।
ਪੰਜਾਬੀਆਂ ਨੂੰ, ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਉਸ ਮਿੱਟੀ ਦੇ ਬਣੇ ਹੋਏ ਲੋਕ ਆ ਜਿਨ੍ਹਾਂ ਨੇ ਸਿਕੰਦਰ ਨੂੰ ਠੱਲਤਾ ਸੀ। ਯੂਨਾਨ ਤੋਂ ਚੱਲਿਆ ਹੋਇਆ ਮਹਾਨ ਕਿਹਾ ਗਿਆ ਉਸ ਬਾਦਸ਼ਾਹ ਨੂੰ, ਤੇ ਉਹਨੂੰ ਪੰਜਾਬੀਆਂ ਨੇ ਠੱਲਤਾ ਸੀ। ਅਸੀਂ ਉਸ ਮਿੱਟੀ ਦੇ ਬਣੇ ਹੋਏ ਆ। ਆਪਾਂ ਭਿਖਾਰੀ ਨਾ ਬਣੀਏ, ਹਜ਼ਾਰ ਹਜ਼ਾਰ ਰੁਪਏ ਤਾਂ ਨਾ ਡੋਲੀਏ, ਆਪਾਂ ਆਪ ਦੇ ਕਿਰਦਾਰ ਦੇ ਉੱਤੇ ਰਹੀਏ। ਬਾਕੀ ਮੇਰੇ ਨਾਲ ਬਾਈ ਸੈਮੀ ਓਬਰਾਏ ਆਇਆ, ਛੋਟਾ ਭਰਾ, ਇਹਦੀ ਵੀ ਡਿਊਟੀ ਲੱਗੀ ਹੋਈ ਹੈ ਆਫਿਸ ਤੋਂ। ਜਦੋਂ ਇਹ ਕਿਤੇ ਮੇਰੀ ਲੋੜ ਹੋਵੇ, ਜੇ ਮੈਂ ਮੈਂ ਵਾਰਡ 'ਚ ਸਿਰਫ ਵੋਟਾਂ ਮੰਗਣ ਵਾਸਤੇ ਨਹੀਂ ਆਇਆ ਆਪਦੀ ਭੈਣ ਵਾਸਤੇ, ਮੈਂ ਪਰਿਵਾਰ ਦੇ ਨਾਲ ਖੜ੍ਹਾ। ਜੇ ਮੇਰੀ ਕਿਤੇ ਲੋੜ ਮਹਿਸੂਸ ਹੋਵੇ ਤੇ ਮੈਂ ਨਾ ਲੱਭਾਂ, ਫਿਰ ਸੈਮੀ ਓਬਰਾਏ ਨੂੰ ਫੜ ਲਿਓ। ਸੈਮੀ ਓਬਰਾਏ ਨੂੰ ਸਾਰੇ ਜਾਣਦੇ ਨੇ, ਠੀਕ। ਸੋ ਵੋਟਾਂ ਤੁਹਾਡੀ ਇੱਕ ਇੱਕ ਵੋਟ ਬੀਜੇਪੀ ਨੂੰ ਪੈਣੀ ਚਾਹੀਦੀ ਹੈ। ਬੀਜੇਪੀ ਨੂੰ ਵੋਟ ਪਾਇਓ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਇਓ, ਕਮਲ ਦੇ ਫੁੱਲ ਦੇ ਨਿਸ਼ਾਨ ਨੂੰ ਵੋਟ ਪਾਇਓ। ਜ਼ਿੰਦਾਬਾਦ।